ਆ ਤਾਂ ਵਧੀਆ ਰੰਗ ਲੱਗ ਗਏ, ਵਧੀਆ ਧੁੱਪ ਨਿਕਲ ਆਈ। ਲੈ ਪਸ਼ੂਆਂ ਦੀਆਂ ਉਹ ਵੀ ਰਿੰਗੀ ਜਾਂਦੀਆਂ ਨੇ, ਇੱਕ ਗੋਡੇ ਨੀ ਕੰਮ ਕਰਦੇ, ਠੰਡ ਹੋਈ ਪਈ ਐ। ਆ ਬੂਮਾ ਮਰ ਜਾ, ਆ ਲੇਟੀ ਭੁੱਲ ਗਈ ਮੈਂ ਤਾਂ ਪਾਉਣੀ, ਲੇਟੀ ਪਾਵਾਂ ਮੈਂ ਇਸ ਨੂੰ, ਮੁੰਡਾ ਆ ਕੇ ਹਾਲ ਹਾਲ ਕਰੂਗਾ। ਗੋਡਿਆਂ ਨਾਲ ਕਿਹੜਾ ਤੁਰਿਆ ਜਾਂਦਾ ਹੈ, ਇੱਕ ਟਾਈਮ ਪਾਸ ਕਰਨਾ ਪੈਂਦਾ ਹੈ, ਸਰਦਾ ਹੈ ਨਹੀਂ। ਲੈ ਮੈਂ ਚਾਹ ਪੀਵਾਂ ਕੇਰਾਂ, ਚਰਨਜੀਤ ਨੂੰ ਫੋਨ ਲਾ ਕੇ ਪੁੱਛੂੰਗੀ, ਭਾਜਨੇ ਕਿ ਲੋੜ ਤੇ ਜਾ ਆਵਾਂਗੇ। ਲੈ ਆ ਫੋਨ ਹੀ ਆ ਗਿਆ ਚਰਨਜੀਤ ਦਾ, ਤੈਨੂੰ ਯਾਦ ਹੀ ਕਰਿਆ ਸੀ। ਲੈ ਹੈਲੋ,
ਤੈਨੂੰ ਪੂਛ ਫੜਾਈ ਦੇ ਫੋਨ ਦੀ ਫੋਨ।
ਆ ਚਾਹ ਪੀ ਕੇ ਚਰਨਜੀਤ ਨੂੰ ਫੋਨ ਲਾਉਂਦੀ ਆ ਵੀ ਭਾਜਨੇ ਕਿ ਲੋੜ ਤੇ ਚੱਲੀਏ। ਹੈਲੋ, ਹਾਂ ਚਰਨਜੀਤ, ਕੀ ਕਰੀ ਜਾਂਦੀ ਐ? ਨਹੀਂ ਮੈਂ ਤੈਨੂੰ ਐ ਪੁੱਛਦੀ ਸੀ, ਆਪਾਂ ਲੋਹੜੀ ਤੇ ਚੱਲੀਏ ਭਾਜਨੇ ਕੇ? ਅੱਛਾ, ਕੱਖ ਪਾਉਣ ਲੱਗ ਰਹੀ ਐ? ਚੱਲ ਪਾ ਲਾ, ਮੈਂ ਆ ਗਈ ਤੇਰੇ ਕੋਲੇ। ਹੋਰ ਦਸ ਮਿੰਟਾਂ 'ਚ ਜਾ ਆਵਾਂਗੇ। ਆਪ ਉਹ ਅੱਧ ਬੋਲ ਆਉਂਦੇ ਨੇ ਭੱਜ ਕੇ ਵਿਚਾਰੇ। ਅੱਛਾ ਚੱਲ ਠੀਕ ਆ ਫਿਰ, ਆ ਗਈ ਮੈਂ। ਚੰਗਾ। ਆ ਵੀ ਵਧੀਆ ਹੋ ਗਿਆ, ਅਸੀਂ ਬਾਗ ਚੱਲਦੇ ਆ, ਕਿੱਥੇ ਕੱਲੀ ਜੀ ਜਾਂਦੀ ਫਿਰ। ਹੁਣ ਉਹਨਾਂ ਦੇ ਘਰੇ ਜਾਊਂਗੀ, ਉਹ ਇਕੱਠੀਆਂ ਵਗ ਜਾਂਗੇ। ਲੈ ਜਾਵਾਂ। ਬੂਆ ਅਮਨ ਤੁਰੀ ਆਉਂਦੀ ਐ, ਇਹ ਕਿਵੇਂ ਆ ਗਈ? ਨਾ ਇਹਨੇ ਕੋਈ ਫੋਨ ਫਾਨ ਕੀਤਾ, ਤਿਉਹਾਰ ਦਾ ਦਿਨ ਹੈਗਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਤੂੰ ਕਿਵੇਂ ਆ ਗਈ ਪੁੱਤ? ਰੋ ਨਾ ਤੂੰ ਬਸ। ਮੈਂ ਤਾਂ ਅੱਗੇ ਕਹੀ ਨੇ ਨਾ ਕੋਈ ਫੋਨ ਫਾਨ ਕੀਤਾ ਤਾਂ ਹੈ ਰੋਂਦੀ ਕਿਉਂ ਐ?
ਬੇਬੇ ਫੋਨ ਕੀ ਕਰਾਂ, ਮੈਨੂੰ ਤਾਂ ਦੁਖੀ ਕਰ ਰੱਖਿਆ ਗਾ। ਕਿਹੜੇ ਤਿਉਹਾਰ ਨੇ ਸਾਡੇ।
ਕੌਣ? ਓਹੋ ਮੈਂ ਮਰ ਜਾ, ਸ਼ਰਮ ਨਹੀਂ ਮੰਨਦੇ ਵੀ ਤਿਉਹਾਰ ਦਾ ਦਿਨ ਹੈ।
ਬੇਬੇ ਜਮਾ ਸੂਲੀ ਤੇ ਚੱਕ ਰੱਖਿਆ।
ਚਾ
ਉਧਰੋਂ ਮੇਰੀ ਬੇਬੇ ਕਹੂਗੀ ਪੈਸੇ ਲੈ ਕੇ ਆ ਤੇਰੇ ਪੇਕਿਆਂ ਤੋਂ, ਕਦੇ ਕਹੂਗੀ ਆਹ ਲੈ ਕੇ ਆ, ਕਦੇ ਆਹ ਲੈ ਕੇ ਆ। ਮੈਂ ਕਿੱਥੇ ਜਾਵਾਂ? ਮੈਂ ਤਾਂ ਬਾਹਲੀ ਦੁਖੀ ਆ ਬੇਬੇ।
ਤੂੰ ਪਹਿਲਾਂ ਨਾ ਸਾਨੂੰ ਦੱਸਿਆ ਵੀ ਐਂ ਮੇਰੇ ਨਾਲ ਕਰਦੇ ਨੇ।
ਬੇਬੇ ਮੈਂ ਕੀ ਦੱਸਦੀ, ਮੈਂ ਚੁੱਪ ਕਰ ਜਾਂਦੀ ਹਾਂ ਵੀ ਬੋਲਣ 'ਚ ਕੋਈ ਫਾਇਦਾ ਨਹੀਂ ਹੈਗਾ, ਪਰ ਹੁਣ ਤਾਂ ਸਿਰ ਤੋਂ ਦੀ ਪਾਣੀ ਲੰਘ ਗਿਆ।
ਮੈਂ ਬੋਲ ਨਾ ਤੂੰ, ਚੁੱਪ ਕਰਕੇ ਤੇ ਬਹਿ ਜਾ, ਅਸੀਂ ਆਪੇ ਕਰਾਂਗੇ ਕਰਾਂਗੇ ਡੰਡਾ ਪੇਟ ਉਹਦੀ ਸਮਾਰ ਕੇ। ਤੈਨੂੰ ਜਾਣ ਦੀ ਲੋੜ ਨਹੀਂ, ਨਾ ਤਾਂ ਬੋਲਣਾ।
ਬੇਬੇ ਮੈਂ ਤਾਂ ਬੋਲਦੀ ਨਹੀਂ ਹੈਗੀ, ਪਰ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੇਰਾ ਤਾਂ ਨਾ ਕਦੇ ਕਦੇ ਜੀਅ ਕਰਦਾ ਵੀ ਕੋਈ ਖੂਹ ਖਾਤਾ ਗੰਦਾ ਕਰਦਾ।
ਲੈ ਕਮਲੀ, ਤੇ ਜਵਾਕਾਂ ਦਾ ਕੀ ਬਣੂ? ਅਸੀਂ ਹੈਗੇ ਆ, ਜਿਉਂ ਜਾਗਦੇ ਬੈਠੇ ਹਾਂ ਤਾਂ ਤੇਰੇ ਭਾਈ ਹੈਗੇ ਨੇ, ਤੇਰੇ ਪਿਓ ਹੈਗਾ, ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਬੈਠੀ ਰਹਿ, ਸਿੱਧੇ ਕਰਕੇ ਤੋਰੂ ਜੱਟਾਂ ਨੂੰ।
ਬੇਬੇ ਬਾਈ ਤੇ ਬਾਪੂ ਕਿੱਥੇ ਨੇਗੇ?
ਉਹ ਖੇਤ ਗਏ ਨੇ ਪੁੱਤ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਆ ਜਾਣ ਦੇ, ਨਾਲੇ ਨਾ ਮੈਂ ਵਿਚੋਲਣ ਨਾਲ ਗੱਲ ਕਰਦੀ ਹਾਂ, ਇੱਕ ਪਾਸਾ ਕਰਾਂਗੇ, ਐਂ ਤਾਂ ਲੋਟ ਨਹੀਂ ਆਉਂਦਾ ਬੇਬੇ।
ਕਿੱਥੋਂ ਫਸਾਈ ਐ? ਐ ਕਿਹੜਾ ਪਤਾ ਸੀ, ਵਿਚੋਲੇ ਨੇ ਵੀ ਸੱਚ ਦੱਸਿਆ ਨਹੀਂ ਹੈਗਾ ਵੀ ਇਹ ਜਿਹੇ ਢੀਠ ਬੰਦੇ ਨੇਗੇ, ਮਾੜਾ ਨਾ ਵਾਹ ਪੈ ਗਈ।
ਕਰ ਕੱਟ ਦੇ। ਮਾੜਾ ਕੀ ਕਿਹਾ ਬੇਬੇ, ਉਹ ਤਾਂ ਬਾਹਲੇ ਮਾੜੇ ਨਿਕਲ ਗਏ, ਬਸ ਕੁਝ ਕੀ ਖਰਾਬ ਨੇ ਉਹ। ਹੁਣ ਤਾਂ ਮੈਨੂੰ ਲੋਕ ਸਾਰੇ ਦੱਸਦੇ ਨੇ, ਆਂਢੀ ਗੁਆਂਢੀ ਕਹਿੰਦੇ ਤੁਹਾਡਾ ਕਿੱਥੋਂ ਵਾਹ ਪੈ ਗਿਆ ਇਹਨਾਂ ਨਾਲ, ਇਹ ਤਾਂ ਨਾ ਮਾਂ ਪੁੱਤ ਕਹਿੰਦੇ ਬਹੁਤ ਜ਼ਿਆਦਾ ਤੇਜ਼ ਨੇ।
ਤਾਂ ਧੀਏ ਹਰੇਕ ਹੀ ਕਹਿੰਦਾ ਵੀ ਮਾੜੇ ਨੇ, ਪਹਿਲਾਂ ਨਾ ਕਿਸੇ ਨੇ ਦੱਸਿਆ, ਪਰ ਤੇਰੇ ਸੰਜੋਗ ਤੇ ਧੀਏ, ਅੱਗੇ ਤੇਰੀ ਕਿਸਮਤ, ਅਸੀਂ ਜਵਾਬ ਦੇ ਦਿੰਦੇ।
ਹਾਂ ਬੇਬੇ, ਹੈਗੀ ਤਾਂ ਗੱਲ ਸੰਜੋਗਾਂ ਦੀ ਆ, ਚਲੋ ਜਿਹੜਾ ਮੇਰੀ ਕਿਸਮਤ 'ਚ ਲਿਖਿਆ ਸੀ ਬਣ ਗਿਆ, ਪਰ ਮੈਂ ਨਾ ਸੋਨੂੰ ਨਹੀਂ ਦੁਖੀ ਕਰ ਸਕਦੀ।
ਪੁੱਤ ਫਿਰ ਉਹਨਾਂ ਦਾ ਰੋਜ਼ ਦਾ ਕੰਮ ਹੈ, ਤੀਏ ਦਿਨ ਪੈਸਾ ਨੂੰ ਕਹਿੰਦੇ ਨੇ, ਅਸੀਂ ਕਿੱਥੋਂ ਦੇ ਦਈਏ? ਮੈਂ ਕਰਦੀ ਹਾਂ ਵਿਚੋਲਣ ਨਾਲ ਗੱਲ, ਮੈਂ ਕਰਦਾ ਸਰਪੰਚ ਕੋਲੇ, ਨਹੀਂ ਇਹ ਤਾਂ ਨਿਬੇੜਾਂਗੇ।
ਨਾ ਨਾ ਬੇਬੇ, ਨਿਬੇੜਨਾ ਤਾਂ ਕਾਹਦੇ ਵਾਸਤੇ ਆ, ਮੈਂ ਤੁਹਾਨੂੰ ਨਾ ਇਹੀ ਗੱਲ ਕਹਿਣੀ ਆ ਵੀ ਤੁਸੀਂ ਸਾਰੇ ਜਣੇ ਗੱਲਬਾਤ ਕਰਕੇ ਰਾਇ ਕਰਕੇ ਨਾ ਤੁਸੀਂ ਉਹਨਾਂ ਨਾਲ ਇੱਕ ਪਾਸਾ ਕਰ ਲਓ ਵੀ ਅਸੀਂ ਨਾ ਤਾਂ ਕੁੜੀ ਨੂੰ ਲੈ ਕੇ ਜਾਈਏ, ਠੀਕ ਹੈ ਨਾ, ਨਾ ਕਿਤੇ ਅਸੀਂ ਹੋਰ ਤੋਰੀਏ, ਵੀ ਜਿਹੜਾ ਸਾਡੀ ਕੁੜੀ ਦਾ ਬਣਦਾ ਹੱਕ ਆ, ਜਿੰਨਾ ਵੀ ਹਿੱਸਾ ਆਉਂਦਾ, ਦੂਜਾ ਤੀਜਾ ਜਿਹੜਾ ਹਿੱਸਾ ਆਉਂਦਾ, ਵੀ ਇਹਨੂੰ ਦੇ ਦਿਓ ਅਤੇ ਇਹਨੂੰ ਹ- ਘਰ ਵੰਡ ਕੇ ਦੇ ਦਿਓ, ਇਹ ਆਪਦਾ ਇੱਕ ਪਾਸੇ ਆਪਦੇ ਬੱਚਿਆਂ ਨੂੰ ਲੈ ਕੇ ਬਹਿ ਜੂਗੀ। ਬੇਬੇ ਮੈਂ ਨਾ ਆਪਦੇ ਬੱਚਿਆਂ ਦੇ ਸਿਰ 'ਤੇ ਬੈਠੀ ਰਹੂੰਗੀ ਜੇ ਐਵੇਂ ਕਰਨਗੇ। ਉਹ ਤਾਂ ਹੁਣ ਰੋਜ਼ ਦਾ ਕੰਮ ਹੋ ਗਿਆ, ਦਾਰੂ ਆ ਉਹ ਪੀ ਜਾਂਦਾ, ਕੋਈ ਨਸ਼ਾ ਪੱਤਾ ਨਹੀਂ ਛੱਡਦਾ, ਅਤੇ ਬੇਬੇ ਰੋਕਦੀ ਵੀ ਨਹੀਂ ਹੈਗੀ ਬੇਬੇ ਉਹਨੂੰ।
ਚੱਲ ਪੁੱਤ, ਫਿਰ ਮੈਂ ਲੈ ਕੇ ਵਿਚੋਲਣ ਨੂੰ ਤੇ ਸਰਪੰਚ ਨੂੰ ਆਉਂਗੀ, ਅਸੀਂ ਇੱਕ ਵਾਰੀ ਨਿਬੇੜ ਆਵਾਂਗੇ ਵੀ ਜਾਂ ਤਾਂ ਵੀ ਸਾਡੀ ਕੁੜੀ ਨੂੰ ਕਰ ਦੋ ਅੱਡ।
ਨਹੀਂ ਫਿਰ ਅਸੀਂ ਆਪਦੀ ਨੂੰ ਲੈ ਜਾਂਗੇ।
ਬੇਬੇ, ਉਰੇ ਆ ਕੇ ਵੀ ਮੈਂ ਕੀ ਕਰੂੰਗੀ? ਹੁਣ ਸੁੱਖ ਨਾਲ ਦੋ ਜਵਾਕ ਨੇ ਹਨਾ, ਤੇ ਬਾਕੀ ਮੇਰੇ ਭਰਾ ਦਾ ਵੀ ਵਿਆਹ ਹੋਣ ਵਾਲਾ ਗਾ, ਤੈਨੂੰ ਪਤਾ ਕੱਲ੍ਹ ਨੂੰ ਭਰਜਾਈਆਂ ਬੁਲਬੁਲੀਆਂ ਕੱਢਦੀਆਂ ਨੇ ਹਨਾ, ਐਵੇਂ ਕੋਈ ਫਾਇਦਾ ਨਹੀਂ ਹੈਗਾ। ਤੇ ਜਿੰਨਾ ਚਿਰ ਤੁਸੀਂ ਬੈਠੇ ਹੋ ਓਨਾ ਚਿਰ ਤਾਂ ਮੈਂ ਬੈਠੀ ਰਹੂੰਗੀ ਹਨਾ, ਬਾਅਦ 'ਚ ਉਹੀ ਗੱਲ, ਬੇਗਾਨੀਆਂ ਧੀਆਂ ਕਿੱਥੇ ਪਛਾਣਦੀਆਂ ਨੇ।
ਚੱਲ ਪੁੱਤ ਦੇਖ ਲੈ, ਆਪਾਂ ਪੁੱਛਦੇ ਆਂ ਵਿਚੋਲਾ ਕੀ ਕਹਿੰਦਾ, ਨਾ ਫਿਰ ਸਰਪੰਚ, ਬਾਅਦ ਚ ਆਪਾਂ ਗੱਲ ਕਰ ਲਾਂਗੇ ਬਹਿ ਕੇ।
ਹਾਂ ਹਾਂ ਬੇਬੇ, ਠੀਕ ਆ। ਚੱਲ ਮੈਂ ਨਾ ਮਾੜਾ ਜਿਹਾ ਚਾਚੀ ਨੂੰ ਫੋਨ ਲਾਉਣੀ ਹੈਗੀ।
ਹਾਂ, ਫੋਨ ਲਾ ਲੈ ਪੁੱਤ ਤੂੰ, ਮੈਂ ਤੈਨੂੰ ਬਣਾਉਣੀ ਆ ਘੁੱਟ ਚਾਹ।
ਹਾਂ ਠੀਕ ਹੈ ਬੇਬੇ, ਬਣਾ ਲਾ ਚੱਲ ਘੁੱਟ ਕੇ ਚਾਹ ਤੂੰ।
ਕਰ ਲੈ ਗੱਲ ਤੂੰ ਵਿਚੋਲੇ ਨਾਲ।
ਹਾਂ ਠੀਕ ਹੈ ਬੇਬੇ।
ਚੱਲ ਠੀਕ ਆ ਧੀਏ, ਤੂੰ ਬਿੰਦ ਆਰਾਮ ਕਰ ਲੈ, ਮੈਂ ਤੇਰੇ ਖਾਤਰ ਘੁੱਟ ਚਾਹ ਬਣਾਉਣੀ ਆ।
ਚੱਲ ਕੋਈ ਗੱਲ ਨਹੀਂ ਬੇਬੇ, ਚਾਹ ਤਾਂ ਮੈਂ ਫੇਰ ਬਣਾ ਲੂੰਗੀ, ਤੂੰ ਚੱਲ ਬਹਿ ਜਾ ਦਸ ਮਿੰਟ, ਮੇਰੇ ਨਾਲ ਗੱਲਾਂ ਬਾਤਾਂ ਕਰ ਲਾ।
ਗੱਲਾਂ ਤਾਂ ਪੁੱਤ ਆਪਾਂ ਫੇਰ ਕਰਾਂਗੇ, ਪਹਿਲਾਂ ਮੈਂ ਤੈਨੂੰ ਘੁੱਟ ਕੇ ਚਾਹ ਬਣਾ ਦਾਂ। ਸੱਚ ਮੈਨੂੰ ਐਂ ਦੱਸ, ਤੂੰ ਘਰੋਂ ਭੁੱਖੀ ਤਾਂ ਨਹੀਂ ਆ ਗਈ? ਤੈਨੂੰ ਰੋਟੀ ਬਣਾ ਦਾਂ।
ਨਾ ਨਾ ਬੇਬੇ, ਰੋਟੀ ਤਾਂ ਮੈਂ ਖਾ ਲਈ ਸੀ, ਬਸ ਮੈਂ ਕੰਮ ਧੰਦੇ ਕਰਕੇ ਮੈਂ ਤਿਆਰ ਹੋ ਕੇ ਮੈਂ ਕਿਹਾ ਸਾਡੀ ਗੁਆਂਢਣ ਨੂੰ, ਮੈਂ ਕਿਹਾ ਚੱਲ ਆਪਾਂ ਉਹਨਾਂ ਦੇ ਲੋਹੜੀ ਤੇ ਜਾ ਆਉਂਦੇ ਹਾਂ, ਬਸ ਫਿਰ ਉਹਦੀ ਲੜਾਈ ਸ਼ੁਰੂ ਕਰ ਲਈ।
ਦੇਖ ਲੈ ਕਿੱਡਾ ਮਾੜਾ ਬੰਦਾ ਹੈ।
ਹਾਂ।
ਚੱਲ ਪੁੱਤ ਬੈਠ, ਤੂੰ ਆਰਾਮ ਕਰ ਲੈ, ਮੈਂ ਤੈਨੂੰ ਘੁੱਟ ਚਾਹ ਬਣਾ ਕੇ ਲਿਆਉਣੀ ਆ।
ਠੀਕ ਆ ਬੇਬੇ, ਬਣਾ ਲਿਆ ਚੱਲ।
ਐਵੇਂ ਨਾ ਸੋਚ ਕਰਿਆ ਕਰ।
ਨਾ ਨਾ ਬੇਬੇ, ਸੋਚ ਤਾਂ ਕਾਹਦੀ ਆ।
ਆਪੀ ਲੋਟ ਆ ਜਾਊਗਾ ਜਦੋਂ ਸੱਤਰ ਪਲੇਟ ਪੈ ਗਈ। ਤਾਂ ਤਾਂ ਲੋਕ ਧੀਆਂ ਦਾ ਮੁੱਢ ਡਰਦੇ ਨੇ, ਧੀਆਂ ਦੇ ਆਹ ਦੁੱਖ ਮਾਰਦੇ ਨੇ, ਹੋਰ ਕੀ, ਧੀਆਂ ਕੋਲੇ ਫੜ ਕੇ ਬਹਿੰਦੀਆਂ ਨੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਸਾਂਝਾ ਵਿਰਸਾ ਦੇ ਚੈਨਲ ਦੇ ਨਾਲ। ਹੁਣ ਵਾਰੀ ਹੈ ਜੀ ਕਮੈਂਟ ਕਰਨ ਵਾਲੇ ਭੈਣ ਭਰਾਵਾਂ ਦੀ। ਸਰਬਜੀਤ ਕੌਰ ਮੋਹਾਲੀ ਤੋਂ, ਗੁਰਪ੍ਰੀਤ ਗਿੱਲ ਮਲੋਟ ਤੋਂ ਜੀ, ਸੁਖਦੀਪ ਕੌਰ ਕਵਲ ਜਗਰਾਉਂ ਤੋਂ ਜੀ, ਅਮਨ ਫਤਿਹਗੜ੍ਹ ਸਾਹਿਬ, ਜਸਵੀਰ ਕੌਰ, ਹਰਮਨ ਹਰਮਨ ਬਰਾੜ ਜੀ, ਪ੍ਰੀਤ ਮਾਨ, ਸਰਬੀ ਚੌਹਾਨ, ਕੁਲਵਿੰਦਰਜੀਤ ਕੌਰ ਇਟਲੀ ਤੋਂ ਜੀ, ਪਰਮਜੀਤ ਕੌਰ ਟੀਨਾ ਪਾਕਿਸਤਾਨ ਤੋਂ, ਕੁਲਵਿੰਦਰ ਕੌਰ, ਕਮਲਪ੍ਰੀਤ ਕੌਰ, ਵੀਰਪਾਲ ਕੌਰ ਬੱਧਨੀ ਤੋਂ, ਕੁਲਰਾਜ ਫਾਜ਼ਿਲਕਾ ਤੋਂ, ਰਮਨਪ੍ਰੀਤ ਕੌਰ, ਸਵਰਨਜੀਤ ਕੌਰ ਜੀ, ਐਮ ਕੇ ਦਿਓਲ ਕੋਟਕਪੂਰਾ ਤੋਂ, ਕੁਲਵਿੰਦਰ ਕੌਰ ਗਰੇਵਾਲ, ਸਤਪਾਲ ਸ਼ਰਮਾ ਅਲੀ ਸ਼ੇਰ, ਕਮਲਾ ਇੰਗਲੈਂਡ ਤੋਂ, ਤਲਵਿੰਦਰ ਕੌਰ, ਮਨਿੰਦਰ ਬਰਾੜ, ਹਰਜੀਤ ਕੌਰ ਜੀਕੇ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ।